ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਮੇਸ਼ ਖਿਆਲਾ, ਸਾਬਕਾ ਸਰਪੰਚ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ। ਮੈਂ ਆਪ ਜੀ ਨੂੰ ਇੱਕ ਜ਼ਰੂਰੀ ਬੇਨਤੀ ਕਰਨ ਲੱਗਿਆ ਕਿ ਪਿੰਡ ਖਿਆਲਾ ਕਲਾਂ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਅਸੀਂ ਪਿਛਲੇ ਕਾਫੀ ਕਾਫੀ ਸਾਲਾਂ ਤੋਂ ਜੋ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਉਂਦੇ ਆ ਰਹੇ ਹਾਂ। ਸੋ ਇਸ ਵਾਰ ਆਉਣ ਵਾਲੀ 30 ਤਰੀਕ ਨੂੰ, ਦਿਨ ਮੰਗਲਵਾਰ ਨੂੰ, ਸ਼੍ਰੀ ਦੁਰਗਾ ਮੰਦਰ ਖਿਆਲਾ ਕਲਾਂ ਵਿਖੇ ਅਸੀਂ ਕੈਂਪ ਦਾ ਆਯੋਜਨ ਕਰ ਰਹੇ ਹਾਂ। ਸੋ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਕੋਈ ਇਲਾਕੇ ਦੇ ਵਿੱਚ, ਤੁਹਾਡੇ ਗਲੀ ਮੁਹੱਲੇ ਦੇ ਵਿੱਚ ਕੋਈ ਵੀਰ ਬਜ਼ੁਰਗ ਅੱਖਾਂ ਦੀ ਰੋਸ਼ਨੀ ਤੋਂ ਵਾਂਝਾ ਹੋਵੇ ਤਾਂ ਆਉਣ ਵਾਲੀ 30 ਤਰੀਕ ਨੂੰ ਉਸ ਬਜ਼ੁਰਗ ਨੂੰ, ਉਸ ਮੇਰੀ ਮਾਤਾ ਭੈਣ ਨੂੰ ਪਿੰਡ ਖਿਆਲਾ ਕਲਾਂ ਵਿਖੇ ਤੁਸੀਂ ਲੈ ਕੇ ਆਓ ਤੇ ਅਸੀਂ ਉਹਨਾਂ ਦਾ ਚੈੱਕਅਪ ਕਰਵਾ ਕੇ ਅਗਰ ਕੋਈ ਆਪਰੇਸ਼ਨ ਵੀ ਹੁੰਦਾ, ਲੈਂਜ ਵੀ ਪੈਂਦੇ ਆ, ਤਾਂ ਵੀ ਅਸੀਂ ਉਹਨਾਂ ਨੂੰ ਸ਼ੰਕਰਾ ਹਸਪਤਾਲ ਲੁਧਿਆਣਾ ਵਿਖੇ ਲੈ ਕੇ ਜਾਵਾਂਗੇ ਔਰ ਉਹਨਾਂ ਦਾ ਲੈਂਜ ਪਵਾ ਕੇ ਉਹਨਾਂ ਨੂੰ ਉਹਨਾਂ ਦੇ ਘਰ ਛੱਡਣ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਦੁਬਾਰਾ ਫੇਰ ਕਿ ਆਉਣ ਵਾਲੀ 30 ਤਰੀਕ ਨੂੰ ਸ਼ੰਕਰਾ ਹਸਪਤਾਲ ਲੁਧਿਆਣਾ ਦੀ ਡਾਕਟਰਾਂ ਦੀ ਟੀਮ ਪਿੰਡ ਖਿਆਲਾ ਕਲਾਂ ਵਿਖੇ ਪਹੁੰਚ ਰਹੀ ਹੈ। ਸੋ ਅੱਖਾਂ ਦਾ ਚੈੱਕਅਪ ਹੋਊਗਾ ਔਰ ਚੈੱਕਅਪ ਦੇ ਨਾਲ ਨਾਲ ਜੋ ਵੀ ਪੇਸ਼ੈਂਟ ਆਪਰੇਸ਼ਨ ਲਈ ਪਾਏ ਗਏ, ਉਹਨਾਂ ਨੂੰ ਅਸੀਂ ਉਸੇ ਹੀ ਦਿਨ ਲੁਧਿਆਣਾ ਸ਼ੰਕਰਾ ਹਸਪਤਾਲ ਦੇ ਵਿੱਚ ਲੈ ਕੇ ਜਾਵਾਂਗੇ ਔਰ ਉੱਥੇ ਉਹਨਾਂ ਦੇ ਆਪਰੇਸ਼ਨ ਕਰਾਏ ਜਾਣਗੇ। ਪਿਛਲੇ ਕਾਫੀ ਸਾਲਾਂ ਤੋਂ ਅਸੀਂ ਇਹ ਆਯੋਜਨ ਜੋ ਕੈਂਪ ਦਾ ਕਰਦੇ ਆ ਰਹੇ ਹਾਂ। ਸੋ ਮੈਂ ਬੇਨਤੀ ਕਰਦਾ, ਆਸ ਕਰਦਾ ਤੁਹਾਡੇ ਤੋਂ ਕਿ ਤੁਸੀਂ ਵੀ ਆਪਣੇ ਇਲਾਕੇ ਦੇ ਵਿੱਚੋਂ ਇੱਕ ਦੋ ਵੀਰ ਬਜ਼ੁਰਗ ਨੂੰ ਜ਼ਰੂਰ ਲੈ ਕੇ ਆਓਗੇ ਤਾਂ ਕਿ ਉਹਨਾਂ ਦੀ ਜੋ ਅੱਖਾਂ ਦੀ ਰੋਸ਼ਨੀ ਹੈ, ਸਹੀ ਹੋ ਸਕੇ। ਸੋ ਮੈਂ ਦੁਬਾਰਾ ਫੇਰ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਸਾਰੇ, ਸਵੇਰੇ 9 ਵਜੇ ਤੋਂ ਲੈ ਕੇ 1 ਵਜੇ ਤੱਕ ਕੈਂਪ ਲੱਗ ਰਿਹਾ, ਤੋਂ ਸਾਰਿਆਂ ਨੇ ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕਰਨੀ ਹੈ ਔਰ ਵੀਰ ਬਜ਼ੁਰਗਾਂ ਨੂੰ ਲੈ ਕੇ ਆਉਣਾ ਹੈ ਤਾਂ ਕਿ ਉਹ ਅੱਖਾਂ ਦੀ ਰੋਸ਼ਨੀ ਹੈ ਜੋ ਉਹਨਾਂ ਦੀ ਆਪਾਂ ਠੀਕ ਕਰਾ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।